ਅ, ਜੀ, ਅੱਜ ਅਸੀਂ ਇੱਥੇ ਆਏ ਨੇ, ਜਿਹੜੀ ਸਾਡੀ ਯੁੱਧ ਨਸ਼ਾ ਵਿਰੁੱਧ ਇੱਕ ਕੰਸਿਸਟੈਂਟ ਡਰਾਈਵ ਚੱਲਦੀ ਪਈ ਹੈ, ਉਹਦੀ ਲੜੀ ਦੇ ਤਹਿਤ ਹੀ ਅ, ਪਿਛਲੇ ਤਿੰਨ ਮਹੀਨਿਆਂ 'ਚ ਤਿੰਨ ਸੌ ਸਤਾਰਾਂ ਐਨਡੀਪੀਐਸ ਦੇ ਮੁਕੱਦਮੇ ਦਰਜ ਹੋਏ ਨੇ ਔਰ ਉਹ 'ਚ ਪੰਜ ਸੌ ਛਿਆਲੀ ਤੋਂ ਵੱਧ ਜਿਹੜੇ ਨਸ਼ਾ ਤਸਕਰ ਹੈ, ਉਹ ਫੜੇ ਗਏ ਨੇ। ਜਦੋਂ ਵੀ ਐਨਡੀਪੀਐਸ ਦਾ ਕੋਈ ਪਰਚਾ ਦਰਜ ਹੁੰਦਾ ਹੈ ਤਾਂ ਉਹਦੇ 'ਚ ਜਿਹੜੇ ਵੀ ਕੰਟਰਾਬੈਂਡ ਦੀ ਰਿਕਵਰੀ ਹੁੰਦੀ ਹੈ, ਉਹਦਾ ਇੱਕ ਪ੍ਰੋਪਰ ਪ੍ਰੋਸੈਸ ਹੁੰਦਾ ਹੈ ਕਿ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਨੂੰ ਨਸ਼ਟ ਕਰਾਇਆ ਜਾਂਦਾ ਹੈ। ਸੋ ਸਾਰੇ ਤਰੀਕ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਅੱਜ Faridkot ਪੁਲਿਸ ਦੀ team under the supervision of S P D, D S P D, D S P N D P S ਔਰ ਡੀਐਸਪੀ ਜੈਤੋ, ਇਹਨਾਂ ਦੀ ਪੂਰੀ ਟੀਮ ਨੇ ਬਹੁਤ ਅੱਛਾ ਕੰਮ ਕਰਦੇ ਹੋਏ ਸਤੱਤਰ ਮੁਕੱਦਮੇ ਸਾਡੇ ਐਨਡੀਪੀਐਸ ਦੇ ਸੀਗੇ, ਜਿਹਦੀ ਕੇਸ ਪ੍ਰਾਪਰਟੀ ਅੱਜ ਅਸੀਂ ਡਿਸਟਰੋਏ ਕੀਤੀ ਹੈ ਪ੍ਰੋਪਰ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ। ਇਹ 'ਚ ਤਿੰਨ ਕਿਲੋ ਤੋਂ ਵੱਧ ਹੈਰੋਇਨ, ਇੱਕ ਸੌ ਪਚੱਤਰ ਕਿਲੋ ਤੋਂ ਵੱਧ ਪੋਪੀ ਹਸਕ ਔਰ ਇੱਕੀ ਕਿਲੋ ਤੋਂ ਵੱਧ ਗਾਂਜਾ ਔਰ ਵੀਹ ਹਜ਼ਾਰ ਕੇ ਆਸ-ਪਾਸ ਜਿਹੜੀ ਨਸ਼ੀਲੀ ਗੋਲੀਆਂ ਹੈ, ਉਹ ਨਸ਼ਟ ਕੀਤੀ ਗਈਆਂ ਹੈਗੀਆਂ। ਇਹਦੇ ਵਿੱਚ ਦੱਸਣਯੋਗ ਗੱਲ ਇਹ ਵੀ ਹੈ ਕਿ Faridkot ਪੁਲਿਸ ਹਰ ਇੱਕ ਲੈਵਲ ਤੇ ਨਸ਼ਾ ਤਸਕਰਾਂ ਦੇ ਵਿਰੁੱਧ ਕੰਮ ਕਰ ਰਹੀ ਹੈ ਔਰ ਉਹ 'ਚ ਭਾਵੇਂ ਉਹ ਡਿਮੋਲੀਸ਼ਨ ਆਫ ਪ੍ਰਾਪਰਟੀ ਹੋ, ਭਾਵੇਂ ਉਹ ਪ੍ਰਾਪਰਟੀ ਅਟੈਚਮੈਂਟ ਹੋ, ਅ, ਉਹ 'ਚ ਸਾਰੇ ਹੀ ਫਰੰਟਸ ਤੇ ਸਾਡਾ ਇੱਕ ਕੰਪਰੀਹੈਂਸਿਵ ਕੰਮ ਜਾਰੀ ਹੈ। ਚਾਰ ਕਰੋੜ ਨੱਬੇ ਲੱਖ ਸੇ ਜ਼ਿਆਦਾ ਦੀ ਜਿਹੜੀ ਪ੍ਰਾਪਰਟੀਆਂ ਹੈਗੀਆਂ, ਉਹ ਹਲੇ ਤੱਕ ਫਰੀਜ਼ ਕਰਾਈ ਜਾ ਚੁੱਕੀ ਹੈ ਤੇ ਤਿੰਨਾਂ ਹੀ ਸਬ ਡਿਵੀਜ਼ਨਾਂ 'ਚ ਜਿਹੜੇ ਨਸ਼ਾ ਤਸਕਰਾਂ ਵੱਲੋਂ ਅਵੈਧ ਪ੍ਰਾਪਰਟੀਆਂ, ਗਵਰਨਮੈਂਟ ਲੈਂਡ ਤੇ ਐਨਕਰੋਚ ਕਰਦੇ ਹੋਏ ਪ੍ਰਾਪਰਟੀਆਂ ਬਣਾਈਆਂ ਗਈਆਂ ਸੀਗੀ, ਉਹਨਾਂ ਦੀ proper demolition as per proper procedure ਅੱਜ ਤੱਕ ਹੋਈ।
ਆ ਕਿੰਨੀ ਕੀਮਤ ਸੀ ਕੁੱਲ ਇਹਨਾਂ ਨੇ ਜਿਹੜੇ ਅੱਜ ਨਸ਼ੇ ਨਸ਼ਟ ਕੀਤੇ ਗਏ?
ਜੀ ਦੇਖੀਏ, ਇਹਦੀ ਕੀਮਤ ਦੱਸਣਾ ਇੱਕ ਵਾਜਿਬ ਚੀਜ਼ ਨਹੀਂ ਹੈ ਕਿਉਂਕਿ ਇਹ ਜਿਹੜੀ ਗਾਈਡਲਾਈਨਸ ਹੈਗੀਆਂ, ਉਹਦੇ ਅਗੇਂਸਟ ਹੁੰਦਾ ਹੈ। ਅ, ਅਸੀਂ ਤੁਹਾਨੂੰ ਨੰਬਰ ਆਫ ਕੇਸਿਸ ਮੈਂ ਦੱਸ ਚੁੱਕੀ ਹਾਂ ਕਿ ਸਤੱਤਰ ਕੇਸਿਸ ਨੇ ਜਿਨ੍ਹਾਂ ਦੀ ਪ੍ਰਾਪਰਟੀ ਅਸੀਂ ਨਸ਼ਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।